3 ਦਿਨ ਕਹਿੰਦੇ ਬੜੀ ਬਾਰਿਸ਼ ਪਈ ਤੇ ਉਹ ਸੌਦਾ ਲੈਣ ਨਹੀਂ ਆਇਆ, ਸਮਝਿਓ। ਤੇ ਭਾਈ ਲਹਿਣਾ ਜੀ ਨੇ ਸੋਚਿਆ ਕਿ ਅੱਜ ਉਹ 3 ਦਿਨ ਹੋ ਗਏ ਸਿੱਖ ਜਿਹੜਾ ਸੌਦਾ ਲੈਣ ਨਹੀਂ ਆਇਆ। ਪਤਾ ਲੱਗਿਆ ਵੀ ਬਰਸਾਤ ਕਰਕੇ ਦਿਹਾੜੀ ਫੁੱਟ ਗਈ ਉਹਦੀ, ਤਿੰਨ ਦਿਹਾੜੀਆਂ ਨਹੀਂ ਲੱਗੀਆਂ, ਇਸ ਲਈ ਸੌਦਾ ਨਹੀਂ ਲੈਣ ਆਇਆ। ਤੇ ਜਦੋਂ ਚੌਥੇ ਦਿਨ ਬਰਸਾਤ ਹਟੀ ਤੇ ਸ਼ਾਮ ਨੂੰ ਭਾਈ ਸ਼ੀਂਹਾਂ ਆਇਆ, ਲਿਆ ਭਾਈ ਲਹਿਣਿਆ, ਮੈਨੂੰ ਸੌਦਾ ਦੇ। ਉਹ ਕਹਿੰਦੇ, ਤੂੰ 3 ਦਿਨ ਕਿਉਂ ਨਹੀਂ ਆਇਆ? ਕਹਿੰਦੇ, 3 ਦਿਨ ਬਰਸਾਤ ਪੈਂਦੀ ਸੀ, ਦਿਹਾੜੀ ਨਹੀਂ ਲੱਗੀ। ਸਾਧ ਸੰਗਤ ਬੋਲੋ ਸ਼੍ਰੀ
ਵਾਹਿਗੁਰੂ ਜੀ।
ਕਹਿੰਦੇ, ਫਿਰ ਦਿਹਾੜੀ ਨਹੀਂ ਲੱਗੀ ਤੇ ਕੀ ਖਾਧਾ? ਕਹਿੰਦੇ, ਫਿਰ ਭੁੱਖੇ ਹੀ ਰਹਿਣਾ ਪਿਆ, ਭੁੱਖੇ ਹੀ ਰਹਿਣਾ ਪਿਆ, ਥੋੜ੍ਹਾ ਛਕ ਕੇ ਗੁਜ਼ਾਰਾ ਕਰਨਾ ਪਿਆ। ਤੇ ਕਹਿੰਦੇ ਫਿਰ ਉਸ ਦਿਨ ਉਹ ਦੁਕਾਨ ਭਾਈ ਲਹਿਣੇ ਜੀ ਨੇ ਵੱਧ ਸੌਦਾ ਪਾਤਾ, ਪੈਸੇ ਓਨੇ ਹੀ, ਸੌਦਾ ਵੱਧ ਪਾਤਾ। ਤੇ ਭਾਈ ਸ਼ੀਂਹਾਂ ਕਹਿੰਦਾ ਹੈ, ਆ ਜਿਹੜਾ ਪਰਾਇਆ ਹੱਕ ਪਾਤਾ ਨਾ, ਜ਼ਿਆਦਾ ਪਾਤਾ, ਕਹਿੰਦੇ ਇਹ ਕੱਢ ਲੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਇਹ ਹੈ ਸਿੱਖੀ, ਇੱਕ ਮੁੱਠੀ ਵੀ ਮੈਂ ਪਰਾਏ ਹੱਕ ਦੀ ਨਹੀਂ ਲੈਣੀ, ਇੱਕ ਚਮਚਾ ਵੀ ਮੈਂ ਵੱਧ ਨਹੀਂ ਲੈਣਾ ਸੌਦੇ ਦਾ। ਜਿੰਨੇ ਮੈਂ ਪੈਸੇ ਦਿੱਤੇ, ਮੈਨੂੰ ਓਨੇ ਦਾ ਸੌਦਾ ਹੀ ਦੇ। ਤੇ ਭਾਈ ਲਹਿਣਾ ਜੀ ਸੋਚਦੇ ਆ ਵੀ ਇੰਨਾ ਸਿਦਕੀ। ਕਹਿੰਦੇ, ਸੱਚ ਦੱਸ ਗੁਰੂ ਕਿਆ ਪਿਆਰਿਆ, ਇਹ ਸੁਮੱਤ ਤੈਨੂੰ ਕਿਹਨੇ ਦਿੱਤੀ ਹੈ? ਤੇ ਭਾਈ ਸ਼ੀਂਹਾਂ ਕਹਿੰਦਾ, ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ, ਜਾਂ ਮੁਰਦਾਰ ਨਾ ਖਾਏ। ਕਹਿੰਦੇ ਮੇਰੇ ਗੁਰੂ ਨਾਨਕ ਨੇ ਕਿਹਾ ਵੀ ਪਰਾਇਆ ਹੱਕ ਨਹੀਂ ਖਾਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਜਿਹੜੇ ਪਰਾਇਆ ਹੱਕ ਖਾਂਦੇ ਨੇ, ਉਹ ਸਮਝ ਲਓ ਵੀ ਗਾਂ ਦਾ ਤੇ ਸੂਰ ਦਾ ਮਾਸ ਖਾਂਦੇ ਐ। ਉਹ ਵੈਜੀਟੇਰੀਅਨ ਨਾ ਸਮਝਣ ਆਪਣੇ ਆਪ ਨੂੰ, ਉਹ ਨਾਨ ਵੈਜੀਟੇਰੀਅਨ ਨੇ।